ਸਾਥੀਓ, ਸਤਿ ਸ਼੍ਰੀ ਅਕਾਲ ਸਾਥੀਓ, G N D S academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਸੋ ਬੜੀ ਵੱਡੀ ਅਪਡੇਟ ਆਈ ਹੈ ਜੀ Central Board of Secondary Education ਦੇ ਵੱਲੋਂ, C B S E board ਦੇ ਵੱਲੋਂ ਇਹ ਅਪਡੇਟ ਹੈ ਜਿਹੜੀ ਜੀ ਤੁਹਾਨੂੰ ਦਿਖਾ ਰਹੇ ਹਾਂ। ਸੋ ਹਾਂਜੀ, ਚੌਵੀ ਦਸ ਪੱਚੀ ਨੂੰ ਜਿਹੜਾ ਇਹ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ C B S E ਵਿਭਾਗ ਦੀ ਵੈਬਸਾਈਟ ਤੇ। ਸੋ ਇਸ ਦੇ ਵਿੱਚ ਜਿਹੜਾ ਸੀ ਟੈਟ ਆ ਸਾਥੀਓ, ਉਹ ਤੁਹਾਡਾ ਆ ਰਿਹਾ ਅੱਠ ਫਰਵਰੀ ਦੋ ਹਜ਼ਾਰ ਛੱਬੀ ਨੂੰ, ਪੇਪਰ ਇੱਕ ਤੇ ਦੋ, ਵੀਹ ਭਾਸ਼ਾਵਾਂ ਦੇ ਵਿੱਚ ਸੀ ਟੈਟ ਲਿਆ ਜਾਣਾ। ਆਪਾਂ ਪੰਜਾਬ ਸਟੇਟ ਨੂੰ ਬਿਲੋਂਗ ਕਰਦੇ ਹਾਂ ਤਾਂ ਪੰਜਾਬੀ ਭਾਸ਼ਾ ਜਿਹੜੀ ਤੁਹਾਡੀ ਹੈਗੀ ਹੈ ਪ੍ਰੈਫਰ ਕਰਨੀ ਹੈ ਤੁਸੀਂ ਸੈਕੰਡ ਲੈਂਗੁਏਜ ਦੇ ਤੌਰ ਤੇ। ਤੇ ਇੱਕ ਸੌ ਬੱਤੀ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਸੀ ਟੈਟ ਦਾ ਪੇਪਰ ਜਿਹੜਾ ਇਹ ਹੋਣ ਜਾ ਰਿਹਾ। ਸੋ ਅੱਗੇ ਹੋਰ ਡਿਟੇਲ ਪੜ੍ਹਦੇ ਹਾਂ ਜੀ। ਸੋ ਇਹ ਇਨਫੋਰਮੇਸ਼ਨ ਬੁਲੇਟਿਨ ਹੈ ਜਿਹੜਾ ਜਾਰੀ ਕੀਤਾ ਗਿਆ। Examination syllabus, languages, eligibility criteria, examination fees, examination cities, important dates will be available on C T E T official website c tet dot nic dot in shortly and appearing the candidate are requested to download information bulletin from above mentioned website uh, only and read the same carefully. Uh, aspiring candidate have to apply online only through C T E T website uh, c tet dot nic dot in। ਸੋ ਸਾਥੀਓ, ਤੁਸੀਂ ਸਿਰਫ c tet dot nic dot in ਤੋਂ ਅਪਲਾਈ ਕਰਨਾ ਹੈ ਤੇ ਸਾਰੀਆਂ ਹੀ ਜਿਹੜੀਆਂ ਸ਼ਰਤਾਂ ਨੇ, ਐਗਜ਼ਾਮੀਨੇਸ਼ਨ ਦਾ ਕ੍ਰਾਈਟੇਰੀਆ ਕੀ ਰਹਿਣ ਵਾਲਾ ਹੈ, ਸਿਲੇਬਸ ਕਿਹੋ ਜਿਹਾ ਰਹਿਣ ਵਾਲਾ ਹੈ, ਲੈਂਗੁਏਜ ਚੁਆਇਸ ਹੈ ਜਿਹੜੀ ਵਿਦ ਕੋਡ, ਐਲੀਜੀਬਿਲਟੀ ਕ੍ਰਾਈਟੇਰੀਆ ਕੀ ਰਹਿਣ ਵਾਲਾ ਹੈ, ਸਾਰਾ ਕੁਝ ਤੁਹਾਨੂੰ ਜਿਹੜਾ ਹੈਗਾ ਵਿਭਾਗ ਦੀ ਵੈਬਸਾਈਟ ਤੇ ਜਲਦ ਤੋਂ ਜਲਦ ਮਿਲ ਜੂਗਾ। ਸੋ ਇਹ ਤੁਹਾਡੇ ਲਈ ਜਿਹੜੀ ਜਾਣਕਾਰੀ ਸੀਗੀ। ਸੋ ਆਪਣੀਆਂ ਕਲਾਸਾਂ ਹੁੰਦੀਆਂ ਹਿਸਟਰੀ ਦੀਆਂ, ਉਹ ਕਲਾਸਾਂ ਤੁਹਾਡੇ ਸੀ ਟੈਟ ਦੇ ਵਿੱਚ ਸਹਾਈ ਹੋ ਸਕਦੀਆਂ, ਸੋ ਤੁਸੀਂ ਉਹਨਾਂ ਨੂੰ ਜ਼ਰੂਰ ਦੇਖੋ। ਇਸ ਤੋਂ ਇਲਾਵਾ ਆਪਣੀਆਂ ਪੰਜਾਬੀ ਪੇਪਰ ਏ ਦੀਆਂ ਕਲਾਸਾਂ ਹੁੰਦੀਆਂ, ਜਿਸ ਦਾ ਟਾਈਮ ਸਾਢੇ ਗਿਆਰਾਂ ਵਜੇ ਹੁੰਦਾ ਹੈ। ਹਿਸਟਰੀ ਦੀ ਕਲਾਸ ਦਾ ਸਮਾਂ ਜਿਹੜਾ ਹੈਗਾ ਸਾਥੀਓ, ਉਹ ਪੰਜ ਵਜੇ ਸ਼ਾਮ ਨੂੰ ਹੁੰਦਾ। ਉਹ ਕਲਾਸਾਂ ਨੂੰ ਜ਼ਰੂਰ ਦੇਖੋ। ਉਹ ਕਲਾਸਾਂ ਤੁਹਾਡੇ ਲਈ ਸੀ ਟੈਟ ਦੇ ਲਈ ਮੋਸਟ ਮੋਸਟ ਵੈਲਿਊਏਬਲ ਨੇ, ਕਿਉਂਕਿ ਉਹ ਕਲਾਸਾਂ ਦਾ ਲੈਵਲ ਜਿਹੜਾ lecturer ਕੇਡਰ ਤੇ ਮਾਸਟਰ ਕੇਡਰ ਨੂੰ ਮੁੱਖ ਰੱਖ ਕੇ ਕੀਤਾ ਗਿਆ, ਤਾਂ ਸੀ ਟੈਟ ਨੂੰ ਤੁਸੀਂ ਈਜ਼ੀਲੀ ਜਿਹੜਾ ਹੈਗਾ ਕਰੈਕ ਕਰ ਸਕਦੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਸੀ ਟੈਟ ਦੇ ਜਿਹੜੇ ਐਸਐਸਟੀ ਦੇ ਬੈਚ ਹੈ ਉਹ ਵੀ ਸਟਾਰਟ ਕੀਤੇ ਜਾਏ ਜਾਣ। ਸੋ ਜੋ ਵੀ ਸਾਥੀ ਇੰਟਰਸਟਡ ਨੇ ਬੈਚ ਬਾਏ ਕਰਨ ਦੇ ਲਈ, ਸੋ ਪਹਿਲੇ ਵੀਹ ਕੈਂਡੀਡੇਟ ਜਿਹੜੇ ਹੋਣਗੇ ਸਾਥੀਓ ਐਸਐਸਟੀ ਦੇ ਵਿੱਚ ਕੰਸੀਡਰ ਹੋਣਗੇ, ਉਹ ਸਾਨੂੰ ਫਸਟਲੀ ਮੈਸੇਜ ਕਰ ਸਕਦੇ ਨੇ, WhatsApp ਤੇ ਸਾਡੇ ਨਾਲ ਜੁੜ ਸਕਦੇ ਨੇ, Telegram link ਤੇ ਜੁੜ ਸਕਦੇ ਨੇ। WhatsApp ਤੇ ਮੈਸੇਜ ਕਰਕੇ ਆਪਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਤੁਸੀਂ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ ਤੇ ਉੱਥੇ ਹੀ ਤੁਹਾਨੂੰ ਜਿਹੜੀ ਹੈਗੀ ਆ ਫੀਸ ਤੇ ਸਾਰਾ ਕ੍ਰਾਈਟੇਰੀਆ ਜਿਹੜਾ ਹੈਗਾ ਤੁਹਾਨੂੰ ਆਫਟਰ ਰਜਿਸਟ੍ਰੇਸ਼ਨ ਜਿਹੜਾ ਦੱਸ ਦਿੱਤਾ ਜਾਊਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਐਸਐਸਟੀ ਦੇ ਵਿੱਚੋਂ ਕਰੈਕ ਕਰਾਂਗੇ ਆਪਾਂ ਸੱਠ ਦੇ ਸੱਠ ਨੰਬਰ CTET ਦੇ। Thanks for watching.